ਵਾਹਿਗੁਰੂ ਜੀ, ਅੱਜ ਮੈਂ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਦੀ ਯਾਤਰਾ ਦੀ ਸਾਖੀ ਸੁਣਾਉਣ ਜਾ ਰਹੀ ਹਾਂ, ਜਿਸ ਨਾਲ ਤੁਹਾਨੂੰ ਰੂਹਾਨੀਅਤ ਦੇ ਰਸਤੇ ਤੇ ਚੱਲਣ ਦੀ ਸੇਧ ਮਿਲੇਗੀ। ਬਸ ਤੁਸੀਂ ਵੀਡੀਓ ਨੂੰ ਆਖਰ ਤੱਕ ਧਿਆਨ ਨਾਲ ਸੁਣਨਾ ਜੀ। ਇਸ ਤੋਂ ਪਹਿਲਾਂ ਕਿ ਤੁਸੀਂ ਵੀਡੀਓ ਸੁਣਨ ਦੇ ਵਿੱਚ ਗੁਆਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਆਓ ਹੁਣ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਦੁਨੀਆ ਨੂੰ ਤਾਰਦੇ ਹੋਏ, ਸਿੱਧੇ ਰਾਹ ਪਾਉਂਦੇ ਹੋਏ ਬਗਦਾਦ ਦੀ ਧਰਤੀ ਤੇ ਜਾ ਪਹੁੰਚੇ। ਬਗਦਾਦ ਇੱਕ ਮੁਸਲਮਾਨ ਦੇਸ਼ ਦੀ ਰਾਜਧਾਨੀ ਹੈ, ਜਿਸ ਦਾ ਨਾਮ ਇਰਾਕ। ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਨੇ ਅੰਮ੍ਰਿਤ ਵੇਲੇ ਸਤਿਨਾਮ ਵਾਹਿਗੁਰੂ ਦਾ ਉੱਚਾ ਸਾਰਾ ਜੈਕਾਰਾ ਲਾਇਆ। ਭਾਈ ਮਰਦਾਨੇ ਨੇ ਰਬਾਬ ਵਜਾਣੀ ਸ਼ੁਰੂ ਕਰ ਦਿੱਤੀ ਤੇ ਗੁਰੂ ਸਾਹਿਬਾਂ ਨੇ ਇਲਾਹੀ ਬਾਣੀ ਦਾ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਪਰ ਮੁਸਲਮਾਨ ਦੇਸ਼ ਵਿੱਚ ਸੰਗੀਤ ਤੇ ਪਾਬੰਦੀ ਸੀ, ਉੱਥੇ ਕੋਈ ਸੰਗੀਤ ਨਹੀਂ ਸੀ ਗਾ ਸਕਦਾ। ਗੁਰੂ ਨਾਨਕ ਦੇਵ ਜੀ ਨੂੰ ਗੁਰਬਾਣੀ ਗਾਉਂਦੇ ਦੇਖ ਕੇ ਲੋਕਾਂ ਨੂੰ ਗੁੱਸਾ ਆ ਗਿਆ ਤੇ ਉਹਨਾਂ ਨੇ ਗੁਰੂ ਜੀ ਤੇ ਮਰਦਾਨੇ ਤੇ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ। ਉਹਨਾਂ ਵਿੱਚੋਂ ਇੱਕ ਨੇ ਇਸ ਦੀ ਸ਼ਿਕਾਇਤ ਪੀਰ ਦਸਤਗੀਰ ਨੂੰ ਕਰ ਦਿੱਤੀ। ਹੁਣ ਗੁਰੂ ਜੀ ਪੀਰ ਦਸਤਗੀਰ ਕੋਲ ਪਹੁੰਚ ਗਏ। ਪੀਰ ਨੇ ਗੁਰੂ ਜੀ ਨੂੰ ਕਿਹਾ, ਫਕੀਰ, ਤੈਨੂੰ ਪਤਾ ਨਹੀਂ ਇੱਥੇ ਸੰਗੀਤ ਗਾਉਣਾ ਮਨਾ ਹੈ, ਇੱਥੇ ਸ਼ਰੀਅਤ ਕਾਨੂੰਨ ਹੈ ਤੇ ਤੂੰ ਸੰਗੀਤ ਦੀਆਂ ਧੁਨਾਂ ਵਜਾਈ ਜਾ ਰਿਹਾ ਏਂ। ਗੁਰੂ ਜੀ ਨੇ ਪੀਰ ਨੂੰ ਦੱਸਿਆ, ਸੰਗੀਤ ਨਾਲ ਜ਼ਰੂਰੀ ਨਹੀਂ ਗਾਣੇ ਹੀ ਗਾਏ ਜਾਂਦੇ ਨੇ, ਇਸ ਨਾਲ ਰੱਬ ਦਾ ਨਾਮ ਵੀ ਲਿਆ ਜਾ ਸਕਦਾ ਏ ਤੇ ਇਸ ਨੂੰ ਕੀਰਤਨ ਕਹਿੰਦੇ ਨੇ। ਪੀਰ ਕੁਝ ਠੰਡਾ ਪੈ ਕੇ ਉਸਨੇ ਗੁਰੂ ਜੀ ਨੂੰ ਕਿਹਾ, ਜੇ ਤੁਸੀਂ ਇੰਨੇ ਵੱਡੇ ਫਕੀਰ ਹੋ ਤੇ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇ ਦਿਓ ਜੋ ਮੈਨੂੰ ਬਹੁਤ ਪਰੇਸ਼ਾਨ ਕਰ ਰਹੇ ਨੇ। ਪਹਿਲਾ ਸਵਾਲ ਏ, ਰੱਬ ਤੋਂ ਪਹਿਲਾਂ ਕੌਣ ਸੀ? ਦੂਜਾ ਸਵਾਲ, ਰੱਬ ਹੈ ਤਾਂ ਦਿਸਦਾ ਕਿਉਂ ਨਹੀਂ? ਤੀਜਾ ਸਵਾਲ, ਰੱਬ ਕੀ ਕਰਦਾ ਹੈ? ਗੁਰੂ ਜੀ ਨੇ ਪਹਿਲੇ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਪੀਰ, ਤੇਰੇ ਕੋਲ ਕਾਫੀ ਹੀਰੇ ਜਵਾਹਰਾਤ ਨੇ, ਤੂੰ ਉਹਨਾਂ ਵਿੱਚੋਂ ਕੁਝ ਅਸ਼ਰਫੀਆਂ ਲੈ ਕੇ, ਉਹ ਸੋਨੇ ਦੀਆਂ ਅਸ਼ਰਫੀਆਂ ਲੈ ਕੇ ਆ। ਪੀਰ ਅਸ਼ਰਫੀਆਂ ਲੈ ਕੇ ਆਇਆ। ਗੁਰੂ ਜੀ ਨੇ ਕਿਹਾ, ਪੀਰ, ਐਸ ਨੂੰ ਗਿਣ। ਪੀਰ ਨੇ ਗਿਣਿਆ, ਇੱਕ, ਦੋ, ਤਿੰਨ, ਚਾਰ। ਗੁਰੂ ਜੀ ਨੇ ਕਿਹਾ, ਨਹੀਂ ਪੀਰ, ਗਲਤ ਗਿਣ ਰਿਹਾ ਤੂੰ, ਦੁਬਾਰਾ ਗਿਣ। ਪੀਰ ਨੇ ਫਿਰ ਗਿਣਤੀ ਸ਼ੁਰੂ ਕੀਤੀ, ਇੱਕ, ਦੋ, ਤਿੰਨ, ਚਾਰ। ਗੁਰੂ ਜੀ ਨੇ ਫਿਰ ਕਿਹਾ, ਪੀਰ ਜੀ, ਤੁਸੀਂ ਗਲਤ ਗਿਣ ਰਹੇ ਹੋ, ਦੁਬਾਰਾ ਗਿਣੋ। ਪੀਰ ਨੇ ਫਿਰ ਗਿਣਤੀ ਸ਼ੁਰੂ ਕੀਤੀ, ਇੱਕ। ਗੁਰੂ ਜੀ ਨੇ ਇੱਕ ਤੇ ਹੀ ਰੋਕ ਦਿੱਤਾ। ਕਹਿੰਦੇ ਕਿ ਇੱਕ ਤੋਂ ਪਹਿਲਾਂ ਜੋ ਆਉਂਦਾ ਏ ਉਸ ਤੋਂ ਸ਼ੁਰੂ ਕਰ। ਪੀਰ ਕਹਿੰਦਾ ਕਿ ਇੱਕ ਤੋਂ ਪਹਿਲਾਂ ਤਾਂ ਕੁਝ ਨਹੀਂ ਹੁੰਦਾ। ਗੁਰੂ ਜੀ ਕਹਿੰਦੇ, ਪੀਰ ਫਿਰ ਰੱਬ ਤੋਂ ਪਹਿਲਾਂ ਵੀ ਕੁਝ ਨਹੀਂ ਹੁੰਦਾ, ਰੱਬ ਤੋਂ ਹੀ ਸ਼ੁਰੂ ਹੈ। ਫਿਰ ਪੀਰ ਨੇ ਦੂਜਾ ਸਵਾਲ ਪੁੱਛਿਆ, ਜੇ ਰੱਬ ਹੈ ਤਾਂ ਦਿਸਦਾ ਕਿਉਂ ਨਹੀਂ? ਦੂਜੇ ਸਵਾਲ ਦਾ ਜਵਾਬ ਦਿੰਦੇ ਹੋਏ ਗੁਰੂ ਸਾਹਿਬਾਂ ਨੇ ਕਿਹਾ, ਪੀਰ ਦੁੱਧ ਮੰਗਾਓ। ਦੁੱਧ ਆ ਗਿਆ। ਦੁੱਧ ਦੇ ਗਲਾਸ ਵੱਲ ਦੇਖ ਕੇ ਗੁਰੂ ਜੀ ਨੇ ਕਹਿੰਦੇ, ਇਸ ਵਿੱਚ ਕੁਝ ਹੈ। ਪੀਰ ਘਬਰਾ ਗਿਆ ਤੇ ਕਹਿੰਦਾ, ਗੁਰੂ ਜੀ ਇਸ ਵਿੱਚ ਕੁਝ ਨਹੀਂ ਆ। ਗੁਰੂ ਜੀ ਕਹਿੰਦੇ, ਨਹੀਂ, ਇਸ ਵਿੱਚ ਮੱਖਣ ਹੈ। ਪੀਰ ਹੱਸ ਕੇ ਕਹਿੰਦਾ, ਹਾਂਜੀ ਉਹ ਤਾਂ ਹੁੰਦਾ ਹੀ ਏ। ਗੁਰੂ ਜੀ ਨੇ ਕਿਹਾ, ਪੀਰ ਫਿਰ ਮੱਖਣ ਦਿਸਦਾ ਕਿਉਂ ਨਹੀਂ? ਪੀਰ ਕਹਿੰਦਾ, ਗੁਰੂ ਜੀ ਦੁੱਧ ਮਲਾਈ ਰੜਕਣ ਨਾਲ ਮੱਖਣ ਦਿਸੇਗਾ। ਗੁਰੂ ਜੀ ਕਹਿੰਦੇ, ਬਸ ਪੀਰ ਐਸੇ ਤਰ੍ਹਾਂ ਹੀ ਰੱਬ ਹੈ, ਉਸ ਨੂੰ ਦੇਖਣ ਲਈ ਉਸ ਦਾ ਨਾਮ ਧਿਆਉਣਾ ਪੈਂਦਾ ਏ। ਗੁਰਬਾਣੀ ਹੀ ਰੱਬ ਨੂੰ ਦੇਖਣ ਦਾ ਰਾਹ ਏ। ਹੁਣ ਪੀਰ ਨੂੰ ਗੁਰੂ ਜੀ ਉੱਪਰ ਕਾਫੀ ਹੱਦ ਤੱਕ ਭਰੋਸਾ ਹੋ ਗਿਆ ਤੇ ਫਿਰ ਉਹ ਤੀਜਾ ਸਵਾਲ ਪੁੱਛਦਾ ਏ ਕਿ ਰੱਬ ਕਰਦਾ ਕੀ ਏ? ਗੁਰੂ ਜੀ ਜਵਾਬ ਦਿੰਦੇ ਹੋਏ ਕਹਿੰਦੇ ਕਿ ਪੀਰ ਤੇਰੇ ਤੀਸਰੇ ਸਵਾਲ ਦਾ ਜਵਾਬ ਵੀ ਮੈਂ ਦਿੰਦਾ ਵਾਂ, ਪਰ ਪਹਿਲਾਂ ਇਹ ਦੱਸ ਤੂੰ ਹੁਣ ਮੈਨੂੰ ਆਪਣਾ ਗੁਰੂ ਸਮਝਦਾ ਏ ਜਾਂ ਨਹੀਂ? ਪੀਰ ਕਹਿੰਦਾ ਹੈ, ਹਾਂ ਤੁਸੀਂ ਇਸ ਵੇਲੇ ਮੇਰੇ ਸਵਾਲਾਂ ਦੇ ਜਵਾਬ ਦੇ ਰਹੇ ਹੋ, ਇਸ ਲਈ ਤੁਸੀਂ ਮੇਰੇ ਗੁਰੂ ਹੋ। ਗੁਰੂ ਜੀ ਕਹਿੰਦੇ, ਫਿਰ ਪੀਰ ਮੈਂ ਨੀਚੇ ਜ਼ਮੀਨ ਤੇ ਬੈਠਾ ਤੇ ਤੂੰ ਸਿੰਘਾਸਣ ਤੇ ਹੈ, ਇਹ ਠੀਕ ਨਹੀਂ। ਤਾਂ ਪੀਰ ਨੇ ਆਪਣੇ ਸਿੰਘਾਸਨ ਨੂੰ ਤਾਂ ਪੀਰ ਨੇ ਆਪਣੇ ਸਿੰਘਾਸਨ ਤੇ ਗੁਰੂ ਸਾਹਿਬਾਂ ਨੂੰ ਬਿਠਾਇਆ ਤੇ ਆਪ ਜ਼ਮੀਨ ਤੇ ਬੈਠ ਗਿਆ। ਫਿਰ ਗੁਰੂ ਜੀ ਨੇ ਕਿਹਾ, ਪੀਰ ਤੂੰ ਸਮਝਿਆ ਕੁਝ ਹਾਲੇ ਕਿ ਨਹੀਂ? ਪੀਰ ਕਹਿੰਦਾ, ਗੁਰੂ ਜੀ ਨਹੀਂ। ਗੁਰੂ ਜੀ ਕਹਿੰਦੇ, ਪੀਰ ਇਹੀ ਕਰਦਾ ਏ ਰੱਬ, ਉਸ ਰੱਬ ਨੇ ਤੈਨੂੰ ਥੱਲੇ ਬਿਠਾ ਦਿੱਤਾ ਤੇ ਮੈਨੂੰ ਸਿੰਘਾਸਨ ਤੇ। ਰੱਬ ਕੁਝ ਪਲਾਂ ਵਿੱਚ ਹੀ ਰਾਜੇ ਨੂੰ ਗਰੀਬ ਤੇ ਗਰੀਬ ਨੂੰ ਰਾਜਾ ਬਣਾ ਸਕਦਾ ਏ, ਇਹੀ ਰੱਬ ਦਾ ਕੰਮ ਏ। ਪੀਰ ਦਸਤਗੀਰ ਗੁਰੂ ਜੀ ਅੱਗੇ ਝੁਕ ਗਿਆ ਤੇ ਮੱਥਾ ਟੇਕਿਆ। ਇਸ ਜਗ੍ਹਾ ਤੇ ਅੱਜ ਵੀ ਗੁਰਦੁਆਰਾ ਸਾਹਿਬ ਮੌਜੂਦ ਏ।